ਰਾਜਪੁਰਾ ਦੇ ਸਾਬਕਾ ਵਿਧਾਇਕ ਅਤੇ ਪੰਜਾਬ ਕਾਂਗਰਸ ਦੇ ਜਰਨਲ ਸੈਕਟਰੀ ਹਰਦੀਾਲ ਸਿੰਘ ਕੰਬੋਜ ਨੇ ਸ਼੍ਰੀਨਗਰ ਦੇ ਪਹਿਲਗਾਮ ਵਿੱਚ ਹੋਏ ਅੱਤਵਾਦੀ ਹਮਲੇ ਵਿੱਚ 28 ਲੋਕਾਂ ਦੀ ਦੁਖਦਾਈ ਮੌਤ ਦੇ ਵਿਰੋਧ ਸਖਤ ਸਟੈਂਡ ਲਿਆ। ਉਹਨਾਂ ਨੇ ਆਪਣੇ ਸਮਰਥਕਾਂ ਨਾਲ ਸ਼ਹਿਰ ਦੇ ਟਾਲੀ ਵਾਲਾ ਚੌਂਕ ਤੋਂ ਇੱਕ ਮੋਮਤੀ ਮਾਰਚ ਕੱਢਿਆ। ਸੋਗ ਦੇ ਪ੍ਰਤੀਕ ਵਜੋਂ ਬਲਦੀਆਂ ਮੋਮਤੀਆਂ ਲੈ ਕੇ ਮਾਰਚ ਸ਼ਹਿਰ ਦੇ ਮੁੱਖ ਬਾਜ਼ਾਰਾਂ ਵਿੱਚੋਂ ਲੰਘਿਆ। ਇਸ ਦੌਰਾਨ ਸਾਬਕਾ ਵਿਧਾਇਕ ਹਰਦੀਾਲ ਸਿੰਘ ਕੰਬੋਜ ਅਤੇ ਉਹਨਾਂ ਦੇ ਸਾਥੀਆਂ ਨੇ ਪਾਕਿਸਤਾਨ ਮਰਦਾਬਾਦ ਦੇ ਨਾਅਰੇ ਲਗਾਏ। ਜਿੰਦਾਬਾਦ ਮਰਦਾਬਾਦ ਪਾਕਿਸਤਾਨ ਮਰਦਾਬਾਦ ਜਿੰਦਾਬਾਦ ਉੱਥੇ ਬਾਹਰੋਂ ਆ ਕੇ ਉਹਨਾਂ ਨੂੰ ਮੌਤ ਦੇ ਕਾਰਡ ਉਤਾਰ ਕਾਰਡ ਉਤਾਰ ਕੇ ਚਲੇ ਜਾਣਾ ਮੈਂ ਸੋਚਦਾ ਕਿ ਭਾਰਤ ਦੇ ਜਿਹੜਾ ਸਾਡੇ ਭਾਰਤੀਆਂ ਦੇ ਉੱਤੇ ਪਹਿਲਗਾਮ ਦੀ ਧਰਤੀ ਤੇ ਪਾਕਿਸਤਾਨ ਦੇ ਲੋਕਾਂ ਦੇ ਵੱਲੋਂ ਇਹ ਬਹੁਤ ਵੱਡਾ ਵਾਰ ਹੈ ਜਿਹੜਾ ਕੀਤਾ ਗਿਆ ਸਭ ਤੋਂ ਬੁਰੀ ਗੱਲ ਹੈ ਆ ਪਹਿਲੀ ਵਾਰੀ ਹੋਇਆ ਹਿੰਦੁਸਤਾਨ ਦੀ ਆਜ਼ਾਦੀ ਤੋਂ ਬਾਅਦ ਕਿ ਇਹ ਕਹਿ ਕੇ ਕਿ ਪਾਰਟਿਕੂਲਰਲੀ ਤੁਸੀਂ ਕਿਸ ਕਮਿਊਨਿਟੀ ਦੇ ਨਾਲ ਜਿਹੜਾ ਬਿਲੋਂਗ ਕਰਦੇ ਆ ਕਿ ਜੇ ਤੁਸੀਂ ਹਿੰਦੂਆ ਤਾਂ ਤੁਹਾਨੂੰ ਮਾਰਿਆ ਜਾਏਗਾ ਤਾਂ ਉਹਨਾਂ ਨੇ 28 ਭਾਰਤੀਆਂ ਦੀ ਜੜੀ ਹੈਗੀ ਆ ਉਹਨਾਂ ਨੂੰ ਮੌਤ ਦੇ ਘਾਟੋਂ ਉਤਾਰਤਾ ਉਹਦੇ ਵਿਰੁੱਧ ਅੱਜ ਪੂਰਾ ਦੇਸ਼ ਜਿਹੜਾ ਹੈ ਉਹਦੇ ਵਿੱਚ ਬਹੁਤ ਜ਼ਿਆਦਾ ਭਾਰਤੀਆਂ ਚ ਰੋਸਾ ਕਿ ਇਹ ਸਿੱਧਾ ਚੈਲੰਜ ਸਮੁੱਚੇ ਭਾਰਤੀਆਂ ਨੂੰ ਜਿਹੜਾ ਪਾਕਿਸਤਾਨ ਦੇ ਵੱਲੋਂ ਆ ਕੇ ਉੱਥੇ ਸਾਜਿਸ਼ ਰਚੀ ਗਈ ਅਤੇ ਇੱਥੇ ਆ ਕੇ ਜਿਹੜਾ ਉਹਨਾਂ ਨੂੰ ਕਤਲਾਨਾ ਜਿਹੜਾ ਹਮਲਾ ਕਰਕੇ ਉਹਨਾਂ ਦਾ ਖਾਤਮਾ ਕੀਤਾ ਤੇ ਉਹਦੇ ਬਰੁਂਧ ਜਿੱਤੇ ਅੱਜ ਪੂਰਾ ਦੇਸ਼ ਉੱਠ ਖੜੋਤਾ ਹੈ ਤੇ ਅਸੀਂ ਵੀ ਇੱਥੇ ਪੂਰੇ ਸ਼ਹਿਰ ਨਿਵਾਸੀਆਂ ਵੱਲੋਂ ਹਰ ਕਨ ਨਿਵਾਸੀਆਂ ਵੱਲੋਂ ਅਤੇ ਕਾਂਗਰਸ ਪਾਰਟੀ ਵੱਲੋਂ ਅੱਜ ਜਿਹੜਾ ਕੈਂਡਲ ਮਾਰਚ ਹੈ ਜਿਹੜਾ ਉਹ ਅਸੀਂ ਕਰਨਾ ਤਾਂ ਕਿ ਇੱਕ ਜਾਗਰਤਾ ਲਹਿਰ ਜਿਹੜੀ ਪੈਦਾ ਹੋ ਗਏ ਦੂਜੀ ਗੱਲ ਅਸੀਂ ਕਹਿਣਾ ਚਾਹੁੰਦੇ ਆ ਕਿ ਦੇਸ਼ ਇਹ ਜੇ ਹੀ ਘੜੀ ਔਖੀ ਘੜੀ ਚ ਠੀਕ ਹੈ ਕਿਸੇ ਦੇ ਵੱਖ-ਵੱਖ ਰਾਜਨੀਤਿਕ ਵਖਰੇਵੇਂ ਹੋ ਸਕਦੇ ਆ ਪਰ ਜਿੱਥੇ ਤੱਕ ਦੇਸ਼ ਦਾ ਸਵਾਲ ਆ ਭਾਰਤੀਆਂ ਦਾ ਸਵਾਲ ਆ ਅਸੀਂ ਸਾਰੇ ਇੱਕ ਝੂਟਾ ਹੈ ਗਿਆ ਤਾ ਕੋਈ ਵੀ ਸਾਡੇ ਬੰਦਿਆਂ ਤੇ ਜੇ ਕੋਈ ਵਾਰ ਕਰੇਗਾ ਤਾਂ ਉਹਦਾ ਮੂੰਹ ਤੋੜ ਜਵਾਬ ਜਿੱਤੇ ਵੀ ਭਾਰਤ ਸਰਕਾਰ ਦੇਗੀ ਤਾਂ ਅਸੀਂ ਨਾਲ ਖੜੇ ਹਾਂ ਇਸ ਗੱਲ ਦੇ ਉੱਤੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਦੇ ਨਾਲ ਖੜੇ ਹਾਂ ਤੇ ਕੇਂਦਰ ਸਰਕਾਰ ਦੇ ਨਾਲ ਖੜੇ ਹਾਂ ਸਰ ਕਈ ਸਮਝੌਤੇ ਅਰੰਭ ਵੀ ਕੀਤੇ ਗਏ ਆ ਭਾਰਤ ਸਰਕਾਰ ਵੱਲੋਂ ਇਸ ਨੂੰ ਕਿਦਾਂ ਦੇਖਦੇ ਹੋ ਸਰ ਜੋ ਫੈਸਲਾ ਕੀਤਾ ਭਾਰਤ ਸਰਕਾਰ ਨੇ ਅਸੀਂ ਸਹਿਮਤੀ ਪ੍ਰਗਟਾਉਂਦੇ ਆ ਉਹਦੇ ਨਾਲ ਕੋਈ ਇਹ ਕਿੰਤੋਂ ਪ੍ਰੰਤੂ ਕਰਨ ਦੀ ਗੱਲ ਹੀ ਨਹੀਂ ਹੈਗੀ ਨਾ ਕਿੰਤੋਂ ਪ੍ਰੰਤੂ ਕਰਨ ਦੇ ਲੋਕ ਹੈ ਸਰ ਕੀ ਲੱਗਦਾ ਇਹ ਮੋਮਬਤੀਆਂ ਦਾ ਕੀ ਗੱਲ ਨਸੀਬਤ ਰਹਿ ਜਾਊਗੀ ਆ ਇਹਦਾ ਕੋਈ ਮੂੰਹ ਤੋੜ ਜਵਾਬ ਸਰਕਾਰ ਵੱਲੋਂ ਦੇਖੋ ਜੋ ਸਰਕਾਰ ਡਿਸੀਜਨ ਉਹ ਲੈਣਾ ਹੈਗਾ ਕੇਂਦਰ ਸਰਕਾਰ ਨੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਉਹ ਵੀ ਬਹੁਤ ਵਰੀਡ ਹੈਗੇ ਆ ਸਾਰੇ ਲੋਕ ਵਰੀਡ ਹੈ ਤੇ ਜੋ ਉਹ ਫੈਸਲਾ ਲੈਣਗੇ ਅਸੀਂ ਉਹਦੇ ਨਾਲ ਸਹਿਮਤੀ ਪ੍ਰਗਟਾਉਂਦੇ ਹੋਏ ਜੋ ਸਾਡੀਆਂ ਡਿਊਟੀ ਚ ਲਾਂਗੇ ਅਸੀਂ ਬਿਲਕੁਲ ਨਾਲ ਖੜੇ ਸਰਜੀਕਲ ਪਹਿਲੇ ਵੀ ਹਮਲਾ ਹੋਇਆ ਸੀ ਉਸ ਤੋਂ ਬਾਅਦ ਸਰਜੀਕਲ ਸਟ੍ਰਾਈਕ ਕੋਈ ਲੱਗਦਾ ਹੁਣ ਵੀ ਇਦਾਂ ਦਾ ਕੁਝ ਨਹੀਂ ਦੇਖਿਆ ਮੈਂ ਇਹਦੇ ਲਈ ਕੁਝ ਨਹੀਂ ਕਹਿ ਸਕਦਾ ਇਹ ਡਿਸੀਜਨ ਜਿਹੜਾ ਹੈਗਾ ਇਹ ਵੱਡੇ ਲੈਵਲ ਦਾ ਡਿਸੀਜਨ ਹੈਗਾ ਜੋ ਵੀ ਡਿਸੀਜਨ ਉਹਨਾਂ ਵੱਲੋਂ ਹੋਏਗਾ ਤਾਂ ਅਸੀਂ ਬਿਲਕੁਲ ਉਸ ਗੱਲ 'ਤੇ ਖੜੇ ਚੜਾ ਆ ਰਹੇ ਆ ਕਿ ਉੱਥੇ ਕਸ਼ਮੀਰ ਦੇ ਵਿੱਚ ਵੀ ਨਾ ਜਿਹੜੇ ਕਸ਼ਮੀਰੀ ਲੋਕ ਆਗੇ ਖਾਸ ਤੌਰ ਤੇ ਮੁਸਲਮਾਨ ਟੋਨਟੋ ਬਿਲੋਂਗ ਕਰਦੇ ਹੈ ਉਹ ਵੀ ਇਸ ਨੂੰ ਕੰਡੈਮਨ ਕਰ ਰਹੇ ਹੈ ਦੇਖੋ ਇਹਦੇ ਲਈ ਕੀ ਹੈ ਸਟ੍ਰੈਟਜੀ ਕੀ ਨਹੀਂ ਹੈ ਇਹ ਸਰਕਾਰ ਨੇ ਬਣਾਣੀ ਹੈ ਤੇ ਮੈਂ ਇਸ ਗੱਲ 'ਚ ਨਹੀਂ ਜਾਣਾ ਚਾਹੁੰਦਾ ਹੈਗਾ ਅੱਛੀ ਗੱਲ ਹੈ ਜੇ ਕੋਈ ਉਹ ਕੰਡੈਮ ਕਰਦੇ ਹੈਗੇ ਆ ਹੋ ਸਕਦਾ ਉਹ ਵੀ ਬੇਵੱਸ ਹੋਣ ਤੇ ਜੇ ਉਹਨਾਂ ਦੇ ਉੱਤੇ ਵੀ ਜੇ ਮੈਂ ਸੋਚਦਾ ਕਿ ਇੱਕ ਅਦਾ ਬੰਦਾ ਉਹਨਾਂ ਤੇ ਵੀ ਹਮਲਾ ਹੋਇਆ ਹੈਗਾ ਤੇ ਪਰ ਅੱਜ ਉਹਨਾਂ ਦੇ ਵੀ ਰਜਗਾਰ ਦਾ ਮਾਮਲਾ ਤੇ ਪੂਰਾ ਵਰਲਡ ਹੀ ਉੱਥੇ ਜਾਂਦਾ ਸੀਗਾ ਅੱਜ ਉਹਨਾਂ ਦਾ ਟੋਟਲ ਰਜਗਾਰ ਵੀ ਬੰਦ ਹੋਇਆ ਤੇ ਇਹਦੇ ਲਈ ਉਹਨਾਂ ਦਾ ਵੀ ਨੁਕਸਾਨ ਹੈਗਾ ਤੇ ਉਹਨਾਂ ਨੂੰ ਨਾਲ ਖੜਨਾ ਚਾਹੀਦਾ ਦੇਸ਼ ਦੇ ਵਿੱਚ ਜੋ ਵਾਕਈ ਇਹ ਸੋਚਦੇ ਆ ਕਿ ਅਸੀਂ ਭਾਰਤੀਆਂ ਤਾਂ ਉਹਨਾਂ ਨੂੰ ਭਾਰਤ ਦੇ ਨਾਲ ਖੜਨਾ ਚਾਹੀਦਾ ਲੱਗਦਾ ਨਹੀਂ ਕਿ ਕਿੰਨੇ ਕਿਤੇ ਸਕਿਉਰਟੀ ਨੂੰ ਲੈ ਕੇ ਗੁੱਝੋਈ ਹੈਗੀ ਮੈਂ ਇਹਨਾਂ ਗੱਲਾਂ ਚ ਗੱਲਾਂ ਕਰਨ ਦੀਆਂ ਨਹੀਂ ਹੈਗੀਆਂ ਤੇ ਜੋ ਮਤਲਬ ਕਿ ਦੇਸ਼ ਦੇ ਲੋਕਾਂ ਦੇ ਲਈ ਤੇ ਹਿੱਤ ਦੇ ਵਿੱਚ ਕੇਂਦਰ ਸਰਕਾਰ ਫੈਸਲਾ ਲਏਗੀ ਅਸੀਂ ਉਹਨਾਂ ਦੇ ਨਾਲ ਹਾਂ ਠੀਕ ਹੈ ਪ੍ਰਾਪਤੀ ਵੇचने और खरीदने के लिए संपर्क करें फेयर डील प्रॉपर्टीज